ਪ੍ਰਭ ਹਰ ਮੰਦਰ ਸੋਹਣਾ, ਪ੍ਰਭ ਹਰ ਮੰਦਰ ਸੋਹਣਾ, ਤਿਸ ਮਾਹਿ ਮਾਣਕ ਲਾਲ, ਤਿਸ ਮਾਹਿ ਮਾਣਕ ਲਾਲ। ਪ੍ਰਭ ਹਰ ਮੰਦਰ ਸੋਹਣਾ।
ਅੱਜ ਅਸੀਂ ਨਾ, ਮੈਂ ਆਪਣੇ ਆਪ ਨੂੰ ਵੀ ਤੇ ਹਰ ਉਸ ਪੇਰੈਂਟ ਨੂੰ ਆਪਣੇ ਆਪ ਤੇ ਬੜੀ ਸ਼ਰਮ, ਸ਼ਰਮਿੰਦਗੀ ਤੇ ਲਾਹਨਤ ਫੀਲ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਜਿਹੜੇ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਗੁਰੂ ਜੀ ਦੀ ਇਹ ਵਾਲੀ ਗੱਲ ਸਮਝਾ ਨਹੀਂ ਸਕੇ। ਅੱਜ ਦੇ ਟਾਈਮ 'ਚ ਬੱਚੇ ਕਹਿੰਦੇ ਆ ਆਪਣੇ ਆਪ ਨੂੰ ਸ਼ੀਸ਼ਿਆਂ 'ਚ ਦੇਖ ਕੇ, "I look ugly" ਜਾਂ ਮੈਂ ਚੰਗਾ ਨਹੀਂ ਲੱਗ ਰਿਹਾ, ਮੈਂ ਸੋਹਣਾ ਨਹੀਂ ਆ। ਤੇ ਇਹ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਵਰਗੇ ਪੇਰੈਂਟਸ ਨੂੰ, ਜਿਹੜੇ ਗੁਰਮਤ ਅਨੁਸਾਰ ਸੋਹਣੇ ਦੀ ਡੈਫੀਨੇਸ਼ਨ ਬੱਚੇ ਨੂੰ ਸਮਝਾ ਹੀ ਨਹੀਂ ਪਾਏ ਕੀ ਹੈ। ਤੇ ਬਾਅਦ ਚੋਂ ਫਿਰ ਮਾਪਿਓ ਦੁਖੀ ਹੁੰਦੇ ਨੇ ਕਿ ਬੱਚਾ ਇਹੋ ਜਿਹੇ ਸ਼ਬਦ ਬੋਲ ਰਿਹਾ। ਇਹ ਫੇਲਿਅਰ ਬੱਚਿਆਂ ਦਾ ਨਹੀਂ ਹੈ, ਇਹ ਪੇਰੈਂਟਸ ਦਾ ਫੇਲਿਅਰ ਹੈ। ਹੁਣ ਸਾਨੂੰ ਇਹ ਸਮਝਣਾ ਹੈ ਕਿ ਸਰੀਰ ਹੈ ਕੀ, ਸੋਹਣਾ ਕਿਹਨੂੰ ਕਿਹਾ ਗੁਰੂ ਜੀ ਨੇ ਤੇ ਕਿਹਨੂੰ ਸੋਹਣਾ ਨਹੀਂ ਕਿਹਾ ਗੁਰੂ ਜੀ ਨੇ। ਪਹਿਲਾਂ ਇੱਕ ਗੱਲ ਸਮਝਿਓ, ਕਹਿੰਦੇ ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗੁਰੂ ਜੀ ਨੇ ਕੀ ਕਿਹਾ? ਜਿਹੜਾ ਮੇਰਾ ਸਰੀਰ ਹੈ ਨਾ, ਇਹ ਹਰੀ ਦਾ ਮੰਦਰ ਹੈ, ਇਹ ਰੱਬ ਦਾ ਘਰ ਹੈ ਜਿਹਦੇ ਅੰਦਰ ਰੱਬ ਦਾ ਵਾਸ ਹੈ। ਠੀਕ ਹੈ? ਜਦੋਂ ਤੁਹਾਨੂੰ ਗਿਆਨ ਹੋਏਗਾ ਨਾ, ਤਾਂ ਤੁਸੀਂ ਇਸੇ ਸਰੀਰ ਦੇ ਅੰਦਰ, ਇਸੇ ਮੰਦਰ ਦੇ ਅੰਦਰ ਰੱਬ ਨੂੰ ਪ੍ਰਗਟ ਕਰ ਦਿਓਗੇ ਆਪਣੇ ਅੰਦਰੋਂ ਤੇ ਰੱਬ ਵਿੱਚ ਸਮਾ ਜਾਓਗੇ। ਠੀਕ ਹੈ? ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਫਿਰ ਅੱਗੇ ਗੁਰੂ ਜੀ ਕਹਿੰਦੇ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਕਹਿੰਦੇ ਮਨ ਮੰਦਰ ਹੈ ਤੇਰਾ, ਤਨ ਜਿਹੜਾ ਸਰੀਰ ਹੈ ਉਹ ਕਲੰਦਰ ਹੈ, ਮਤਲਬ ਜਿਵੇਂ ਸਟਰਕਚਰ ਹੁੰਦਾ ਉਸ ਮੰਦਰ ਦਾ। ਘਟ ਹੀ ਤੀਰਥ ਨਾਵਾਂ, ਕਹਿੰਦੇ ਮੈਂ ਅੰਦਰ ਹੀ ਤੀਰਥ ਨਹਾਉਣਾ ਹੈ। ਫਿਰ ਅਗਲੀ ਲਾਈਨ ਕੀ ਕਹਿੰਦੇ ਆ? ਕਹਿੰਦੇ ਹਰ ਕਾ ਮੰਦਰ ਸਰੀਰ ਅਤ ਸੋਹਣਾ, ਹਰ ਹਰ ਨਾਮ ਦ੍ਰਿੜ। ਕਹਿੰਦੇ ਜਿਹੜਾ ਰੱਬ ਦਾ ਮੰਦਰ ਇਹ ਸਰੀਰ ਹੈ ਨਾ, ਇਹ ਬਹੁਤ ਸੋਹਣਾ ਹੈ, ਇਹਨੂੰ ਨਾਮ ਨਾਲ, ਰੱਬ ਦੀ ਯਾਦ ਨਾਲ ਦ੍ਰਿੜ ਕਰ, ਆਪਣੇ ਮਨ ਨੂੰ ਵਿਸ਼ਵਾਸ ਕਰਾ। ਫਿਰ ਅੱਗੇ ਗੁਰੂ ਜੀ ਇੱਕ ਹੋਰ ਲਾਈਨ ਬੜੀ ਪਿਆਰੀ ਕਹਿੰਦੇ ਨੇ। ਹੁਣ ਇਹ ਚੀਜ਼ ਤਾਂ ਗੁਰੂ ਜੀ ਨੇ ਪਹਿਲਾਂ ਦ੍ਰਿੜ ਕਰਾਤੀ ਕਿ ਇਹ ਸਰੀਰ ਜਿਹੜਾ ਇਹ ਰੱਬ ਦਾ ਘਰ ਹੈ। ਹੁਣ ਬੱਚਿਆਂ ਨੂੰ ਅਸੀਂ ਦੱਸਿਆ ਨਹੀਂ ਸੋਹਣਾ ਹੈ ਕੀ। ਬੱਚਿਆਂ ਨੂੰ ਇਹ ਲੱਗਦਾ ਕਿ ਉਹ ਅਸੀਂ ਵਾਲ ਕਟਾ ਲਏ, ਦਾੜ੍ਹੀ ਕਟਾ ਲਈ, ਮੁੱਛਾਂ ਸੈੱਟ ਕਰਾ ਲੀਆਂ, ਅਸੀਂ ਇਦਾਂ ਦੇ ਹੋਰ ਸਰੀਰ ਨੂੰ ਖਰਾਬ ਕਰ ਲਏ, ਮਾਇਆ ਦੇ ਅੰਦਰ ਆਪਣੇ ਆਪ ਨੂੰ ਚੰਗਾ ਦਿਖਾਉਣ ਲਈ ਇਹ ਸੋਹਣਾ ਹੈ, ਕਿਉਂਕਿ ਅਸੀਂ ਗੱਲਾਂ ਹੀ ਘਰ 'ਚ ਇਦਾਂ ਦੀਆਂ ਕਰਦੇ ਰਹੇ ਤੇ ਸੋਹਣੇ ਦੀ ਡੈਫੀਨੇਸ਼ਨ ਬੱਚੇ ਨੇ ਉਹੀ ਮਨ 'ਚ ਬਣਾ ਲਈ। ਜੇ ਬੱਚੇ ਨੂੰ ਇਹ ਗਿਆਨ ਹੁੰਦਾ ਕਿ ਮੇਰੇ ਗੁਰੂ ਦੇ ਅਕੋਰਡਿੰਗ ਇਹ ਰੱਬ ਦਾ ਘਰ ਹੈ, ਮੈਂ ਇਹਨੂੰ ਖਰਾਬ ਨਹੀਂ ਕਰਨਾ, ਇਹ ਜਿਵੇਂ ਜਿੱਕਰ ਰੱਬ ਨੇ ਬਣਾਇਆ ਮੈਨੂੰ ਬਹੁਤ ਸੋਹਣਾ ਬਣਾਇਆ, ਤੇ ਸੋਹਣਾ ਮੇਰਾ ਸਰੀਰ ਤਾਂ ਹੈ ਜੇ ਮੇਰੇ ਅੰਦਰ ਰੱਬ ਦੀ ਯਾਦ ਵਸੀ ਹੋਈ ਹੈ। ਤੇ ਇਹ ਗੁਰੂ ਜੀ ਕਿਹੜੀ ਗੱਲ ਨਾਲ ਸਮਝਾਉਂਦੇ ਨੇ?
ਗੁਰੂ ਜੀ ਕਹਿੰਦੇ ਹਰ ਕਾ ਮੰਦਰ ਸਰੀਰ ਅਤ ਸੋਹਣਾ ਹਰ ਹਰ ਨਾਮ ਦ੍ਰਿੜ। ਕਹਿੰਦੇ ਉਹ ਮੰਦਰ, ਉਹ ਸਰੀਰ ਬਹੁਤ ਸੋਹਣਾ ਹੈ ਗੁਰੂ ਜੀ ਦੇ ਅਕੋਰਡਿੰਗ, ਰੱਬ ਦੇ ਅਕੋਰਡਿੰਗ, ਜਿਹਦੇ ਅੰਦਰ ਰੱਬ ਦੀ ਯਾਦ ਵਸੀ ਹੋਈ ਹੈ, ਜਿਹੜਾ ਰੱਬ ਨੂੰ ਯਾਦ ਕਰਦਾ। ਬਾਹਰਲੀ ਤੌਰ ਤੇ ਸੋਹਣੇ ਨੂੰ ਥੋੜੀ ਸੋਹਣਾ ਕਿਹਾ ਗਿਆ, ਜਿਹੜਾ ਅੰਦਰੋਂ ਸੋਹਣਾ, ਜਿਹੜਾ ਸਰੀਰ ਰੱਬ ਨਾਲ ਜੁੜਿਆ ਹੈ ਉਹ ਸੋਹਣਾ। ਕੀ ਗੁਰੂ ਨਾਨਕ ਸਾਹਿਬ ਸੋਹਣੇ ਨਹੀਂ ਸੀ? ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੋਹਣੇ ਨਹੀਂ ਸੀ? ਕੀ ਰਾਮਚੰਦਰ ਜੀ ਮਹਾਰਾਜ ਸੋਹਣੇ ਨਹੀਂ ਸੀ? ਕੀ ਕ੍ਰਿਸ਼ਨ ਜੀ ਮਹਾਰਾਜ ਸੋਹਣੇ ਨਹੀਂ ਸੀ? ਸਾਨੂੰ ਗਿਆਨ ਹੋਣਾ ਚਾਹੀਦਾ ਕਿ ਸੋਨੇ ਦੀ ਡੈਫੀਨੇਸ਼ਨ ਪਰਮਾਤਮਾ ਨੇ ਕਿਹਨੂੰ ਕਹੀ ਹੈ ਤੇ ਕਿਸ ਚੀਜ਼ ਨੂੰ ਕਹੀ ਹੈ। ਕੀ ਬੰਦਾ ਸਿੰਘ ਬਹਾਦਰ ਸੋਹਣੇ ਨਹੀਂ ਸੀ? ਜਿਹਨੂੰ ਵੀ ਰੱਬ ਦਾ ਗਿਆਨ ਹੈ, ਜਿਹੜਾ ਨਾਮ ਨਾਲ ਜੁੜਿਆ, ਉਹ ਬੰਦਾ ਸੋਹਣਾ ਹੈ। ਬਹੁਤ ਸਟ੍ਰਿਕਟ ਗੁਰੂ ਜੀ ਨੇ ਲਾਈਨ ਕਹੀ ਹੈ, ਇਹ ਚੀਜ਼ ਯਾਦ ਰੱਖਿਓ ਤੇ ਬੱਚਿਆਂ ਨੂੰ ਦੱਸ ਦੇਣਾ, ਜੇ ਇਹ ਚੀਜ਼ ਕਦੇ ਨਾ ਭੁੱਲਣਾ। ਕਹਿੰਦੇ ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਜ਼ ਜਿਉਂ ਗਲ ਜਾਏਗਾ। ਕਹਿੰਦੇ ਬੱਚਿਆਂ ਨੂੰ ਇਹ ਵਿਸ਼ਵਾਸ ਕਰਾ ਦਿਓ ਕਿ ਬੇਟਾ ਜਿਹੜਾ ਸੁੰਦਰਤਾ ਰੂਪੀ ਧਨ ਦਾ ਤੂੰ ਬੜਾ ਮਾਣ ਕਰਦਾ ਨਾ, ਜਾਂ ਤੈਨੂੰ ਲੱਗਦਾ ਫਲਾਣੀ ਚੀਜ਼ ਕਰਕੇ ਮੈਂ ਇਹ ਕਰਾ ਕੇ, ਇਹ ਫੈਸ਼ਨ ਕਰਕੇ ਮੈਂ ਸੋਹਣਾ ਬਣ ਜਾਊਂਗਾ, ਇਹਦਾ ਹੰਕਾਰ ਨਾ ਕਰ, ਇਹ ਮਾਇਆ ਦੇ ਅੰਦਰ ਆਪਣੇ ਆਪ ਨੂੰ ਨਾ ਇਵੋਲਵ ਕਰ। ਕਾਗਜ਼ ਦੇ ਵਾਂਗ ਗਲ ਜਾਏਗਾ ਸਰੀਰ 'ਚ, ਉਹੀ ਸਰੀਰ 'ਚ ਝੁਰੀਆਂ ਪੈ ਜਾਂਦੀਆਂ। ਉਹਨੂੰ ਆਪਣੇ ਦਾਦੇ ਦੀ, ਉਹਨੂੰ ਆਪਣੇ ਪਰਦਾਦੇ ਦੀ, ਉਹਨੂੰ ਆਪਣੇ ਬਾਪੂ ਦੀ ਫੋਟੋ ਦਿਖਾ ਦਿਓ, ਉਹਨੂੰ ਕਹਿ ਦਿਓ ਕਿ ਬੇਟਾ ਸਾਡਾ ਵੀ ਇਹੀ ਹਾਲ ਹੋਣਾ ਹੈ ਤੇ ਤੇਰਾ ਵੀ ਇਹੀ ਹਾਲ ਹੋਣਾ। ਇਸ ਕਰਕੇ ਕਦੇ ਹੰਕਾਰ 'ਚ ਨਹੀਂ ਆਣਾ ਤੇ ਨਾ ਹੀ ਬਾਹਰ ਮੁਖੀ ਸੁੰਦਰਤਾ ਨੂੰ ਸੋਹਣਾ ਮੰਨਣਾ। ਤੈਨੂੰ ਰੱਬ ਨੇ ਸਰੀਰ ਦਿੱਤਾ ਹੈ, ਤੇਰੇ ਮਨ ਵਿੱਚ ਰੱਬ ਕਰਦਾ, ਤੂੰ ਬਹੁਤ ਸੋਹਣਾ ਹੈ, ਤੇਰੇ ਤੋਂ ਸੋਹਣਾ ਦੁਨੀਆ ਤੇ ਪੈਦਾ ਨਹੀਂ ਹੋਇਆ। ਜਿਹੜਾ ਗੁਰੂ ਦੀ ਅੱਖਾਂ 'ਚ ਸੋਹਣਾ, ਜਿਹੜਾ ਰੱਬ ਦੇ ਘਰ ਵਿੱਚ ਸੋਹਣਾ, ਸਾਨੂੰ ਉਹ ਸੋਹਣਾ ਬਣਨਾ ਹੈ। ਅਸੀਂ ਇਸ ਟੈਂਪਰੇਰੀ ਦੁਨੀਆ ਨੂੰ ਸੋਹਣਾ ਨਹੀਂ ਕਹਿਣਾ। ਜੇ ਅਸੀਂ ਇਸ ਦੁਨੀਆ ਦੇ ਅਕੋਰਡਿੰਗ ਸੋਹਣੇ ਬਣਾਂਗੇ ਨਾ, ਤੇ ਰੱਬ ਤੋਂ ਸਾਨੂੰ ਡਾਈਵੋਰਸ ਮਿਲ ਜਾਏਗਾ। ਰੱਬ ਨੇ ਸਾਨੂੰ ਆਪਣੇ ਘਰ ਨਹੀਂ ਵਸਾਣਾ ਤੇ ਰੱਬ ਨੇ ਇਸ ਜੀਵ ਰੂਪੀ ਇਸਤਰੀ ਨੂੰ ਘਰੋਂ ਕੱਢ ਦੇਣਾ। ਫਿਰ ਅਸੀਂ ਪੇਕੇ ਘਰ 'ਚ ਹੀ ਚੱਕਰ ਲਾਉਂਦੇ ਰਹਿ ਜਾਂਗੇ, ਅਸੀਂ ਆਪਣੇ ਸਹੁਰੇ ਘਰ ਨਹੀਂ ਵਸਾਂਗੇ। ਇਸ ਕਰਕੇ ਬੱਚਿਆਂ ਨੂੰ ਸੋਨੇ ਦੀ ਡੈਫੀਨੇਸ਼ਨ ਜ਼ਰੂਰ ਸਮਝਾ ਦੇਣੀ ਹੈ, ਠੀਕ ਹੈ। ਦੁਬਾਰਾ ਇੱਕ ਗੱਲ ਕਹੀ, ਕਿਹੜੀ? ਹਰ ਕਾ ਮੰਦਰ ਸੋਹਣਾ ਕੀਆ ਕਰਨਾ ਹਾਰ। ਕਹਿੰਦੇ ਰੱਬ ਦਾ ਮੰਦਰ, ਰੱਬ ਦਾ ਇਹ ਦਿੱਤਾ ਹੋਇਆ ਸਰੀਰ ਬਹੁਤ ਸੋਹਣਾ ਹੈ, ਇਹ ਤਾਂ ਰੱਬ ਨੇ ਆਪ ਬਣਾਇਆ, ਇਹ ਕਿਵੇਂ ਮਾੜਾ ਹੋ ਸਕਦਾ? ਇਹ ਜੋ ਵੀ ਆਕਾਰ ਰੱਬ ਨੇ ਦਿੱਤਾ ਇਹ ਤਾਂ ਬਹੁਤ ਸੋਹਣਾ ਹੈ, ਮੈਂ ਤਾਂ ਇਹਦੇ ਬਲਿਹਾਰ ਜਾਣਾ। ਇਸ ਮੰਦਰ ਵਿੱਚ, ਇਸ ਸਰੀਰ ਵਿੱਚ ਰੱਬ ਵੱਸਦਾ ਹੈ। ਜਿਹੜੇ ਸਰੀਰ ਵਿੱਚ ਰੱਬ ਵੱਸਦਾ ਉਹ ਕਿਵੇਂ ਬਦਸੂਰਤ ਹੋ ਸਕਦਾ? ਉਹ ਬਹੁਤ ਸੋਹਣਾ ਹੈ। ਤੇ ਇਸ ਕਰਕੇ ਜੇ ਰੱਬ ਨੇ ਤੁਹਾਨੂੰ ਆਪਣੀ ਯਾਦ ਦਿੱਤੀ, ਤੁਸੀਂ ਬਹੁਤ ਸੋਹਣੇ ਹੋ, ਦੁਨੀਆ ਦੇ ਅੰਦਰ ਸਭ ਤੋਂ ਸੋਹਣੇ ਹੋ, ਤੇ ਇਹ ਵਿਸ਼ਵਾਸ ਰੱਖਣਾ ਤੇ ਤੁਹਾਡੀ ਸੁੰਦਰਤਾ ਰੱਬ ਕਦੇ ਖਤਮ ਨਹੀਂ ਹੋਣ ਦੇਗਾ। ਇਹ ਹਮੇਸ਼ਾ ਯਾਦ ਰੱਖਿਓ, ਚਾਹੇ ਬੱਚਿਆਂ ਨੂੰ ਦ੍ਰਿੜ ਕਰਾ ਦਿਓ ਤੇ ਆਪ ਵੀ ਦ੍ਰਿੜ ਕਰਕੇ ਰੱਖਿਓ।
ਤਿਸ ਮਾਹੇ
ਫਿਰ ਕੀ ਕਹਿੰਦੇ? ਕਹਿੰਦੇ ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਕਹਿੰਦੇ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਇਨਵੋਲਵ ਕਰਨ ਲਈ ਤੂੰ ਪੁੱਠੀਆਂ ਸਿੱਧੀਆਂ ਹਰਕਤਾਂ 'ਚ ਪੈ ਗਿਆ, ਜਿਹਦੇ ਨਾਲ ਤੈਨੂੰ ਜੋ ਗੁਰਮਤ ਕਹਿ ਰਹੀ ਸੀ, ਤੈਨੂੰ ਜੋ ਗਿਆਨ ਨੇ ਕਿਹਾ, ਤੈਨੂੰ ਜੋ ਗ੍ਰੰਥ ਸਾਹਿਬ ਵਿੱਚ ਸਮਝਾਇਆ ਗਿਆ, ਗੁਰੂ ਜੀ ਨੇ ਸਮਝਾਇਆ, ਤੂੰ ਉਹਨਾਂ ਰੀਤਾਂ ਵਿੱਚ ਪੈ ਗਿਆ। ਕਹਿੰਦੇ ਅੱਗ ਲੈ ਇਹੋ ਜਿਹੀਆਂ ਰੀਤਾਂ ਨੂੰ। ਕਹਿੰਦੇ ਨਾਨਕ ਸਾਈ ਭਲੀ ਪ੍ਰੀਤ। ਨਾਨਕ ਪਾਤਸ਼ਾਹ ਕਹਿੰਦੇ ਉਹ ਪਿਆਰ, ਉਹ ਰੀਤ, ਉਹ ਰਿਚੁਅਲ, ਉਹ ਰੂਪ ਭਲਾ ਹੈ, ਜਿਤ ਸਾਹਿਬ ਸੇਤੀ ਪਾਤਰ, ਜਿੱਥੇ ਮੇਰੀ ਇੱਜ਼ਤ ਆਪਣੇ ਰੱਬ ਦੇ ਘਰ ਵਿੱਚ ਰਹਿ ਜੇ। ਇਹ ਦੁਨੀਆ ਦੇ ਅੱਗੇ ਚੰਗੇ ਬਣ ਕੇ, ਸੋਹਣੇ ਬਣ ਕੇ ਅਸੀਂ ਕਿਹਨੂੰ ਸ਼ਕਲ ਦਿਖਾਣੀ ਹੈ? ਅਸੀਂ ਆਪਣੇ ਰੱਬ ਦੇ ਘਰ ਵਸਣਾ ਹੈ ਤੇ ਅਸੀਂ ਉਸ ਘਰ 'ਚ ਵਸਣ ਲਈ ਤਿਆਰ ਹੋਣਾ ਹੈ ਇਸ ਦੁਨੀਆ ਦੇ ਅੰਦਰ। ਤੇ ਫਿਰ ਜੇ ਇਹ ਵੀ ਗੱਲ ਸਮਝ ਨਹੀਂ ਨਾ ਆਉਂਦੀ, ਫਿਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕਹਿੰਦੇ ਸਹੁਰੇ ਢੋਈ ਨਾ ਲਹੈ। ਕਹਿੰਦੇ ਤੈਨੂੰ ਸਹੁਰੇ ਘਰ 'ਚ ਥਾਂ ਨਹੀਂ ਲੱਭਣੀ, ਫਿਰ ਆਪਣੇ ਰੱਬ ਦੇ ਘਰ ਥਾਂ ਨਹੀਂ ਲੱਭਣੀ। ਕਹਿੰਦੇ ਪਈਐ ਨਾਹੀ ਥਾਂ, ਨਾ ਹੀ ਤੈਨੂੰ ਇਸ ਘਰ ਵਿੱਚ ਇੱਜ਼ਤ ਮਿਲਣੀ ਆਪਣੇ ਪੇਕੇ ਘਰ ਵਿੱਚ। ਕਹਿੰਦੇ ਪਿਰ ਵਾਤੜੀ ਨ ਪੁੱਛਣੀ ਧੰਨ ਸੁਹਾਗਣ ਦਾ। ਕਹਿੰਦੇ ਕਾਹਦੀ ਸੁਹਾਗਣ ਰਹਿ ਗਈ ਤੂੰ, ਜੇ ਆਪਦੇ ਖਸਮ ਨੂੰ ਜੋ ਚੰਗਾ ਲੱਗਦਾ ਸੀ ਤੂੰ ਉਹ ਕੰਮ ਹੀ ਨਹੀਂ ਕੀਤਾ। ਜੋ ਤੇਰੇ ਖਸਮ ਨੂੰ ਨਹੀਂ ਭਾਉਂਦਾ ਸੀ ਤੂੰ ਉਹ ਕੰਮ ਕੀਤਾ ਦੁਨੀਆ ਨੂੰ ਖੁਸ਼ ਕਰਨ ਲਈ। ਤੇ ਜਿਹੜੀ ਆਪਣੇ ਖਸਮ ਦੀ ਨਹੀਂ, ਆਪਣੇ ਪਰਮਾਤਮਾ ਦੀ ਨਹੀਂ ਹੋਈ ਜੀਵ ਰੂਪੀ ਇਸਤਰੀ, ਉਹਨੇ ਕਦੇ ਨਾ ਉਹਨੂੰ ਪੇਕੇ ਘਰ ਸੁੱਖ ਮਿਲਣਾ, ਨਾ ਉਹਨੂੰ ਆਪਣੇ ਰੱਬ ਦੇ ਸਹੁਰੇ ਘਰ ਸੁੱਖ ਮਿਲਣਾ।